ਕੌਣ ਨੇ ਉਹ ਲੋਕ, ਕਿਹਨਾਂ ਦੇ ਇਸ਼ਾਰਿਆਂ ਉੱਤੇ ਕੰਮ ਕਰ ਰਹੇ ਸੀ, ਕਿਹੜੇ ਲੋਕਾਂ ਦੀ ਸ਼ਹਿ ਹੇਠ ਆ ਕੇ ਜ਼ਹਿਰੀਲੀ ਸ਼ਰਾਬ ਵੇਚੀ ਜਾ ਰਹੀ ਸੀ? 21 ਵਿਅਕਤੀਆਂ ਦੀ ਮੌਤ ਹੋ ਜਾਂਦੀ ਹੈ। ਪੰਜਾਬ ਦੇ ਵਿੱਚ 21 ਮੌਤਾਂ ਨੂੰ ਲੈ ਕੇ ਹੜਕੰਪ ਮਚਿਆ ਹੋਇਆ ਹੈ। ਕਿਹੜੇ ਮੰਤਰੀ ਨੇ, ਕਿਹੜੇ ਮੰਤਰੀਆਂ ਦੀਆਂ ਗੱਡੀਆਂ ਦੇ ਵਿੱਚ ਇਹ ਠੇਕੇਦਾਰ ਘੁੰਮਦੇ ਸੀ, ਜਿਨ੍ਹਾਂ ਵੱਲੋਂ ਹਲਕਾ ਮਜੀਠੀਆ ਦੇ ਵਿੱਚ ਜਿਹੜੀ ਹੈ ਜ਼ਹਿਰੀਲੀ ਸ਼ਰਾਬ ਵਰਤਾਈ ਗਈ, ਵੇਚੀ ਗਈ? ਇੱਕ ਪਾਸੇ ਸੂਬੇ ਦੇ ਮੁੱਖ ਮੰਤਰੀ Bhagwant mann ਇਸ ਗੱਲ ਦਾ ਖੁਦ ਖੁਲਾਸਾ ਕਰ ਰਹੇ ਨੇ ਕਿ ਇਹ ਕੰਮ ਬਿਨਾਂ ਬਿਊਰੋਕ੍ਰੇਸੀ, ਬਿਨਾਂ ਅਫਸਰਸ਼ਾਹੀ, ਬਿਨਾਂ ਕਿਸੇ ਰਾਜਨੀਤਿਕ ਦਲ ਤੋਂ ਬਿਨਾਂ ਨਹੀਂ ਕੀਤਾ ਜਾ ਸਕਦਾ। ਉਸਨੇ ਕਿਹਾ ਕਿ ਇਹ ਭੇਡਾਂ ਸਾਡੇ ਵਿੱਚੋਂ ਵੀ ਹੋ ਸਕਦੀਆਂ ਨੇ। ਇੱਕ ਪਾਸੇ ਸੂਬੇ ਦੇ ਮੁੱਖ ਮੰਤਰੀ Bhagwant mann ਵੱਲੋਂ ਉਹਨਾਂ 21 ਵਿਅਕਤੀਆਂ ਦੇ ਪਰਿਵਾਰਾਂ ਨੂੰ 10-10 ਲੱਖ ਰੁਪਈਆ ਦਿੱਤਾ ਗਿਆ। ਦੂਸਰੇ ਪਾਸੇ ਇਹ ਵੀ ਗੱਲ ਕਹੀ ਗਈ, ਜੇਕਰ ਇਹਨਾਂ ਦੇ ਵਿੱਚ ਕੋਈ ਅਯੋਗ ਹੈ ਨੌਕਰੀ ਵਾਸਤੇ ਤੇ ਉਹਨਾਂ ਨੂੰ ਪੰਜਾਬ ਸਰਕਾਰ ਨੌਕਰੀ ਵੀ ਦੇਵੇਗੀ। ਇਹ ਮੰਗ ਬਿਕਰਮਜੀਤ ਸਿੰਘ ਮਜੀਠੀਆ ਨੇ ਕੀਤੀ, ਪ੍ਰਤਾਪ ਸਿੰਘ ਬਾਜਵਾ ਨੇ ਕੀਤੀ, ਇਧਰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਵੀ ਕੀਤੀ ਗਈ। ਰਾਜਾ ਵੜਿੰਗ ਨੇ ਵੀ ਕਿਹਾ ਕਿ ਨੌਕਰੀਆਂ ਮਿਲਣੀਆਂ ਚਾਹੀਦੀਆਂ ਨੇ। ਭਾਈ, ਨੌਕਰੀਆਂ ਮਿਲਣ ਜਾਂ ਨਾ ਮਿਲਣ, ਉਹ ਮੈਟਰ ਡਿਫਰੈਂਟ ਹੈ, ਲੇਕਿਨ 21 ਜਾਨਾਂ ਦਾ ਚਲੇ ਜਾਣਾ, 21 ਮੌਤਾਂ ਹੋ ਜਾਣੀਆਂ ਤੇ ਸਾਰੇ ਇਲਾਕੇ ਦੇ ਵਿੱਚ ਸਨਸਨੀ, ਡਰ ਦਾ ਮਾਹੌਲ ਬਣਿਆ ਹੋਇਆ ਹੈ, ਲੋਕਾਂ ਦੇ ਵਿੱਚ ਹਾਹਾਕਾਰ ਮਚੀ ਹੋਈ ਹੈ। ਉਸ ਦਾ ਭਾਈ ਜ਼ਿੰਮੇਵਾਰ ਕੌਣ ਹੈ? ਉਹ ਕਿਹੜੇ ਮੰਤਰੀ ਨੇ ਜਿਹੜੇ ਇਹਨਾਂ ਠੇਕੇਦਾਰਾਂ ਨੂੰ ਗੱਡੀਆਂ ਦੇ ਵਿੱਚ ਘੁਮਾਉਂਦੇ ਨੇ ਤੇ ਬਾਅਦ ਵਿੱਚ ਸੂਬੇ ਦੇ ਮੁੱਖ ਮੰਤਰੀ Bhagwant mann ਫੰਡ ਦੇ ਕੇ ਹੀ ਪੱਲਾ ਝਾੜ ਦਿੰਦੇ ਨੇ? ਹਾਲਾਂਕਿ 10 ਲੋਕਾਂ ਨੂੰ ਫੜ ਵੀ ਲਿਆ ਗਿਆ ਹੈ, ਲੇਕਿਨ ਇਸ ਦੇ ਪਿੱਛੇ ਕਾਲੀਆਂ ਭੇਡਾਂ ਕੌਣ ਨੇ, ਕਿਹੜਾ ਸਰਗਨਾ ਕੰਮ ਕਰ ਰਿਹਾ ਹੈ? ਜਿਵੇਂ ਕੱਲ੍ਹ ਇੱਕ ਬਿਆਨ ਆਇਆ ਸੀ ਕਿ ਇਹਨਾਂ ਦੇ ਤਾਰ ਦਿੱਲੀ ਦੇ ਨਾਲ ਜੁੜੇ ਹੋਏ ਨੇ, ਤੇ ਭਾਈ 3 ਕੁ ਮਹੀਨੇ ਹੋਏ ਨੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੀ ਨੂੰ, ਪਹਿਲਾਂ ਸ਼ਰਾਬ ਘੁਟਾਲੇ ਦੇ ਵਿੱਚ ਅਰਵਿੰਦ ਕੇਜਰੀਵਾਲ ਵੀ ਰਹੇ ਨੇ, ਦਿੱਲੀ ਦੇ ਵਿੱਚ ਮਨੀਸ਼ ਸਿਸੋਦੀਆ ਵੀ ਰਹੇ ਨੇ, ਆਬਕਾਰੀ ਮਾਮਲੇ ਨੂੰ ਲੈ ਕੇ, ਮਨੀ ਲਾਂਡਰਿੰਗ ਨੂੰ ਲੈ ਕੇ ਸਜ਼ਾ ਭੁਗਤ ਕੇ ਆਏ ਨੇ। ਪਹਿਲਾ ਇਹ ਕਾਂਡ ਹੋਇਆ ਸੀ ਦਿੜਬੇ ਦੇ ਵਿੱਚ, ਜਿੱਥੇ 8 ਲੋਕ ਮਰ ਗਏ। ਉਹ ਇਲਾਕਾ ਸੂਬੇ ਦੇ ਮੁੱਖ ਮੰਤਰੀ Bhagwant mann ਦਾ ਖੁਦ ਦਾ ਹੈ ਤੇ ਉਸ ਦੀ ਅਗਵਾਈ ਕੀਤੀ ਸੀ ਹਰਪਾਲ ਸਿੰਘ ਚੀਮਾ ਨੇ। ਇਸ ਗੱਲ ਦਾ ਖੁਲਾਸਾ ਕੀਤਾ ਹੈ ਕਾਂਗਰਸ ਪਾਰਟੀ ਦੇ ਮੌਜੂਦਾ ਐਮਪੀ ਗੁਰਜੀਤ ਸਿੰਘ ਔਜਲਾ ਨੇ, ਜੋ ਖੁਦ ਮੈਂਬਰ ਆਫ ਪਾਰਲੀਮੈਂਟ ਨੇ ਹਲਕਾ ਸ਼੍ਰੀ ਅੰਮ੍ਰਿਤਸਰ ਤੋਂ। ਉਹਨਾਂ ਵੱਲੋਂ ਇਹ ਗੱਲ ਕਹੀ ਗਈ ਹੈ। ਉਹ ਕਹਿੰਦਾ ਸੂਬੇ ਦੇ ਮੁੱਖ ਮੰਤਰੀ Bhagwant mann ਮੇਰੇ ਨਾਲ ਟੇਬਲ ਟਾਕ ਕਰ ਲਵੇ।
ਇਹਨਾਂ ਨੇ ਕਾਰਵਾਈ ਨਹੀਂ ਕਰਨੀ। ਉਹਨਾਂ ਨੇ ਕਿਹਾ ਕਿ ਜਿਹੜੇ ਮੰਤਰੀਆਂ ਦੀਆਂ ਗੱਡੀਆਂ ਦੇ ਵਿੱਚ ਠੇਕੇਦਾਰ ਘੁੰਮਦੇ ਨੇ ਤੇ ਫਿਰ ਮੰਤਰੀ ਉਹਨਾਂ ਉੱਤੇ ਕਾਰਵਾਈ ਕਿਉਂ ਕਰਨਗੇ? 10 ਵਿਅਕਤੀ ਫੜ ਲਏ ਗਏ ਨੇ, ਉਹਨਾਂ ਉੱਤੇ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ, ਲੇਕਿਨ ਇਹਨਾਂ ਵਿਅਕਤੀਆਂ ਦੇ ਪਿੱਛੇ ਕਿਹੜੇ ਪੋਲੀਟੀਕਲ, ਕਿਹੜੀ ਅਫਸਰਸ਼ਾਹੀ, ਬਿਊਰੋਕ੍ਰੇਸੀ ਕੰਮ ਕਰ ਰਹੀ ਹੈ, ਉਸ ਦਾ ਖੁਲਾਸਾ ਪੰਜਾਬ ਦੇ ਮੁੱਖ ਮੰਤਰੀ ਕਿਉਂ ਨਹੀਂ ਕਰ ਰਹੇ? ਇਹ ਤਾਂ 5 ਮਿੰਟਾਂ ਦਾ ਕੰਮ ਹੈ ਜੇ ਸਰਕਾਰ ਚਾਹਵੇ ਤੇ। ਹੁਣ ਸਿੱਟ ਬੈਠੇਗੀ, ਉਸ ਤੋਂ ਬਾਅਦ ਇਹ ਹਾਈ ਕੋਰਟ ਜਾਂ ਸੁਪਰੀਮ ਕੋਰਟ ਦੇ ਵਿੱਚ ਮੁਕੱਦਮੇ ਚੱਲਣਗੇ, ਇਹ ਸਾਰਾ ਮਾਮਲਾ ਫਿਰ ਠੰਡੇ ਬਸਤੇ ਵਿੱਚ ਪੈ ਜਾਵੇਗਾ। ਇਹ ਤਾਂ ਤੁਰੰਤ ਸਜ਼ਾ ਮਿਲਣੀ ਚਾਹੀਦੀ ਹੈ। ਕਿੱਥੋਂ ਸ਼ਰਾਬ ਆਈ, ਕਿਵੇਂ ਆਈ, ਕਿਹਨਾਂ ਨੇ ਮੁਹੱਈਆ ਕਰਵਾਈ ਅਤੇ ਕਿਹਨਾਂ ਦੀ ਸ਼ਹਿ ਤੇ ਵੇਚੀ ਜਾ ਰਹੀ ਹੈ, ਕਿਹਨਾਂ ਦੀ ਇਹਨਾਂ ਦੇ ਵਿੱਚ ਇਨਵੋਲਵਮੈਂਟ ਹੈ। ਐਮਪੀ ਗੁਰਜੀਤ ਸਿੰਘ ਔਜਲਾ ਨੇ ਇੱਕ ਪੱਤਰਕਾਰ ਦੇ ਨਾਲ ਗੱਲਬਾਤ ਕਰਦੇ ਹੋਏ ਕਿਹਾ, ਕਹਿੰਦਾ ਸੂਬੇ ਦੇ ਮੁੱਖ ਮੰਤਰੀ Bhagwant mann ਨੂੰ ਮੈਂ ਤੇ ਪੱਤਰ ਲਿਖ ਚੁੱਕਿਆ। ਭਾਈ ਉਂਝ ਤੁਸੀਂ WhatsApp ਤੇ ਹੈਲਪਲਾਈਨ ਨੰਬਰ ਜਾਰੀ ਕੀਤੇ ਹੋਏ ਨੇ ਕਿ ਨਸ਼ਾ ਕੋਈ ਵੇਚਦਾ ਸਾਨੂੰ ਦੱਸੋ, ਤੇ ਜੇਕਰ ਤੁਸੀਂ ਕਾਂਗਰਸ ਪਾਰਟੀ ਦੇ ਮੌਜੂਦਾ ਮੈਂਬਰ ਆਫ ਪਾਰਲੀਮੈਂਟ ਸੰਸਦ ਦੀ ਗੱਲ ਨਹੀਂ ਸੁਣ ਸਕਦੇ, ਜੇਕਰ ਤੁਸੀਂ ਉਸ ਦੀ ਚਿੱਠੀ ਦਾ ਜਵਾਬ ਨਹੀਂ ਦਿੱਤਾ ਤੇ ਭਾਈ ਤੁਸੀਂ ਆਮ ਲੋਕਾਂ ਦੀ ਕਿਵੇਂ ਗੱਲ ਕਰੋਗੇ, ਗੱਲ ਕਿਵੇਂ ਸੁਣੋਗੇ? ਆਮ ਲੋਕਾਂ ਦੇ ਕਹੇ ਤੇ ਨਸ਼ੇ ਪੰਜਾਬ ਦੇ ਵਿੱਚੋਂ ਕਿਵੇਂ ਬੰਦ ਹੋ ਜਾਣਗੇ? ਅਸੀਂ ਇਹ ਪੰਜਾਬ ਦੇ ਮੁੱਖ ਮੰਤਰੀ ਨੂੰ Bhagwant mann ਨੂੰ ਮਾੜਾ ਨਹੀਂ ਕਹਿੰਦੇ। ਸੂਬੇ ਦੇ ਮੁੱਖ ਮੰਤਰੀ Bhagwant mann ਵੱਲੋਂ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਹੈ ਕਿ ਉਹ ਨਸ਼ੇ ਨੂੰ ਖਤਮ ਕਰਨ ਲੱਗੇ ਹੋਏ ਨੇ। ਉਹ ਜਿਹੜੇ ਨਸ਼ਾ ਤਸਕਰ ਨੇ ਉਹਨਾਂ ਦੇ ਘਰਾਂ ਉੱਤੇ ਬੁਲਡੋਜ਼ਰ ਚਲਾਏ ਜਾ ਰਹੇ ਨੇ। ਅਸੀਂ ਇਸ ਬਾਰੇ ਕਿੰਤੂ ਪਰੰਤੂ ਨਹੀਂ ਕਰਦੇ, ਅਸੀਂ ਇਸ ਦੀ ਸ਼ਲਾਘਾ ਕਰਦੇ ਹਾਂ, ਲੇਕਿਨ ਇਹਨਾਂ 21 ਮੌਤਾਂ ਦਾ ਜ਼ਿੰਮੇਵਾਰ ਕਿਹੜਾ ਵਿਧਾਇਕ ਹੈ, ਕਿਹੜਾ ਮੰਤਰੀ ਹੈ, ਉਹ ਖੁਦ ਸੂਬੇ ਦੇ ਮੁੱਖ ਮੰਤਰੀ Bhagwant mann ਨੂੰ ਟੇਬਲ ਟਾਕ ਕਰਕੇ ਦੱਸ ਦੇਣਾ ਚਾਹੀਦਾ ਹੈ ਐਮਪੀ ਗੁਰਜੀਤ ਸਿੰਘ ਔਜਲਾ ਦੇ ਨਾਲ, ਕਿਉਂਕਿ ਗੁਰਜੀਤ ਸਿੰਘ ਔਜਲਾ ਕਹਿੰਦੇ ਨੇ ਮੇਰੇ ਨਾਲ ਆਵੇ, ਗੱਲਬਾਤ ਕਰੇ, ਮੈਂ ਸਾਰੇ ਇਹਨਾਂ ਦੇ ਕੱਚੇ ਪੋਤੜੇ ਖੋਲ੍ਹਾਂਗਾ। ਫਿਰ ਸੂਬੇ ਦੇ ਮੁੱਖ ਮੰਤਰੀ Bhagwant mann ਨੇ ਵੈਸੇ ਤਾਂ ਚੈਲੰਜ ਕਰਦੇ ਪ੍ਰਤਾਪ ਸਿੰਘ ਬਾਜਵਾ ਨੂੰ ਕਰਦਾ ਹੈ, ਕਦੇ ਕੈਪਟਨ ਅਮਰਿੰਦਰ ਸਿੰਘ ਨੂੰ ਤੇ ਕਦੇ ਸੁਖਬੀਰ ਸਿੰਘ ਬਾਦਲ ਨੂੰ ਕਿ ਆਓ ਮੇਰੇ ਨਾਲ ਲਾਈਵ ਡਿਬੇਟ ਕਰੋ। ਤੇ ਹੁਣ ਐਮਪੀ ਗੁਰਜੀਤ ਸਿੰਘ ਔਜਲਾ ਨੇ ਤੁਹਾਨੂੰ ਮੰਗਾ ਲਿਆ ਹੈ, ਕਰੋ, ਤੁਹਾਨੂੰ ਦੱਸੇਗਾ, ਤੁਹਾਡੇ ਪਪੋਤੜੇ ਖੋਲ੍ਹੇਗਾ, ਕਿਉਂਕਿ ਕੁੰਵਰ ਵਿਜੇ ਪ੍ਰਤਾਪ ਸਿੰਘ ਤਾਂ ਲੰਮੇ ਸਮੇਂ ਤੋਂ ਰੌਲਾ ਪਾ ਰਹੇ ਨੇ ਵੀ ਭਾਈ ਪੰਜਾਬ ਦੇ ਵਿੱਚ ਨਸ਼ਾ ਵਧਿਆ ਹੈ। ਇਹ ਗੱਲ ਉਦੋਂ ਦੀ ਵੀ ਹੈ ਜਦੋਂ ਲੋਕ ਸਭਾ ਦੀਆਂ ਚੋਣਾਂ ਹੋਈਆਂ ਸੀ ਤੇ ਡਾਕਟਰ ਅਜੇ ਗੁਪਤਾ ਨੇ ਕੀ ਕਿਹਾ ਸੀ? ਉਸਨੇ ਕਿਹਾ ਸੀ ਪੰਜਾਬ ਦੇ ਵਿੱਚ 25 ਤੋਂ 30% ਨਸ਼ਾ ਵਧਿਆ ਹੈ, ਸਾਡੀ ਸਰਕਾਰ ਦੇ ਵਿੱਚ ਭ੍ਰਿਸ਼ਟਾਚਾਰ ਵੀ। ਤੇ ਬਾਅਦ ਵਿੱਚ ਭਾਵੇਂ ਡਾਕਟਰ ਅਜੇ ਗੁਪਤਾ ਨੇ ਯੂ ਟਰਨ ਲੈ ਲਿਆ। ਹੁਣ ਕਿਹੜੇ ਮੰਤਰੀ ਨੇ ਇਹ ਖੁਦ ਹੁਣ ਐਮਪੀ ਗੁਰਜੀਤ ਸਿੰਘ ਔਜਲਾ ਆਉਣ ਵਾਲੇ ਦਿਨਾਂ ਦੇ ਵਿੱਚ ਦੱਸਣਗੇ ਕਿਹੜੇ ਵਿਧਾਇਕਾਂ ਅਤੇ ਕਿਹੜੇ ਮੰਤਰੀਆਂ ਦੀ ਇਹ ਸ਼ਹਿ ਦੇ ਵਿੱਚ ਕੰਮ ਹੋ ਰਹੇ ਨੇ। 21 ਨੌਜਵਾਨ, 21 ਮੌਤਾਂ ਹੋ ਗਈਆਂ, ਇਲਾਕੇ ਦੇ ਵਿੱਚ ਸਨਸਨੀ ਮਚੀ ਹੋਈ ਹੈ, ਲੇਕਿਨ ਸਰਕਾਰ ਇਹ ਨਹੀਂ ਦੱਸ ਰਹੀ। ਹਾਲਾਂਕਿ ਜੇਕਰ ਇਹਦੇ ਵਿੱਚ ਬਲੈਕ ਭੇਡਾਂ ਨੇ, ਜੇ ਉਹ ਰਿਮਾਂਡ ਤੇ ਨੇ, ਉਹਨਾਂ ਬੰਦਿਆਂ ਵੱਲੋਂ ਖੁਲਾਸੇ ਕਰ ਦੇਣੇ ਚਾਹੀਦੇ ਨੇ। ਉਹ ਨਾ ਹੋਵੇ ਕਿ 6-7 ਸਾਲਾਂ ਬਾਅਦ ਇਹ ਮਾਮਲਾ ਠੰਡੇ ਬਸਤੇ ਵਿੱਚ ਪਾ ਦਿੱਤਾ ਜਾਵੇ, ਜਿਵੇਂ ਪਹਿਲਾਂ ਪਾਏ ਹੋਏ ਨੇ। ਧੰਨਵਾਦ।